ਜੀ। ਇਹ ਅ, ਗੁਰਦਾਵਰ ਸਿੰਘ ਸਰਪੰਚ ਸਨ, ਇੱਥੇ ਦੇ ਹੈਗੇ ਨੇ ਮੌਜੂਦਾ ਸੇਲਕੀਆਣੇ ਦੇ। ਚਾਰ ਮਈ ਨੂੰ ਇਸੇ ਸਾਲ ਹੀ ਇਹਨਾਂ ਦੇ ਘਰ ਹਮਲਾ ਹੋਇਆ ਸੀ। ਪੰਦਰਾਂ ਵੀਹ ਨੌਜਵਾਨ ਸਨ ਜਿਨ੍ਹਾਂ ਕੋਲ ਅਸਲਾ ਸੀ ਤੇ ਤਿੰਨ ਸੌ ਸੱਤ ਤੇ ਆਰਮਜ਼ ਐਕਟ ਦਾ ਮੁਕੱਦਮਾ ਦਰਜ ਸੀ। ਇਹ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਸੀ। ਉਸ ਵਿੱਚ ਸਾਡੇ ਫਿਲੌਰ ਦੇ ਐਸਐਚਓ ਇੰਸਪੈਕਟਰ ਸੁਖਦੇਵ ਸਿੰਘ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਪੰਜ ਜਿਹੜੇ ਇਹ ਗੈਂਗਸਟਰ ਟਾਈਪ ਜਿਹੜੇ ਅਹ, ਮਾੜੇ ਅਨਸਰ ਸਨ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਦੋ ਗੱਡੀਆਂ ਵੀ ਬਰਾਮਦ ਕੀਤੀਆਂ ਗਈਆਂ ਨੇ, ਇੱਕ ਸਕੋਰਪੀਓ ਤੇ ਇੱਕ ਆਈ ਟਵੰਟੀ। ਇਹ ਕਾਫੀ ਇਹ ਵਾਰਦਾਤ ਤੋਂ ਬਾਅਦ ਇਹ ਫਰੌ- ਅ, ਫਰਾਰ ਸਨ ਤੇ ਇਹ ਕਾਰਵਾਈ ਕਰਦਿਆਂ ਹੋਇਆਂ ਪੰਜ ਬੰਦਿਆਂ ਨੂੰ ਇਹਨਾਂ ਨੂੰ ਫੜਿਆ ਹੋਇਆ। ਇਹ ਇੱਥੇ ਇਹ ਵੀ ਦੱਸਣਯੋਗ ਆ ਕਿ ਦਸ ਮਈ ਨੂੰ ਇਲੈਕਸ਼ਨ ਸੀ, ਉਸ ਤੋਂ ਚਾਰ ਪੰਜ ਦਿਨ ਪਹਿਲਾਂ ਹੀ ਝਗੜਾ ਹੋਇਆ ਸੀ ਤੇ ਇਹਨਾਂ ਨੇ ਫਾਇਰਿੰਗ ਵੀ ਕੀਤੀ ਸੀ ਘਰ ਆ ਕੇ। ਇਹ ਉਹ ਦੋਸ਼ੀ ਨੇ ਜਿਹੜੇ ਫੜੇ ਗਏ ਨੇ। ਇਹਨਾਂ ਦੇ ਪ੍ਰੀਵੀਅਸ ਰਿਕਾਰਡ ਦੇ ਵਿੱਚ ਵੀ ਇਹਨਾਂ ਤੇ ਜਿਹੜੇ ਮੁਕੱਦਮੇ ਦਰਜ ਨੇ ਲੜਾਈਆਂ ਝਗੜਿਆਂ ਦੇ।
ਇਹਦੇ ਵਿੱਚ ਹੋਰ ਵੀ ਹੈ ਸਰ, ਇਹੀ ਪੰਜ ਜਿਹੜੇ ਨਾਮ?
ਨਹੀਂ, ਇਹ ਦੋ ਵਿਅਕਤੀ ਜਿਹੜੇ ਸੀ ਇਹਨਾਂ 'ਚ ਦੋਸ਼ੀ ਸਨ, ਉਹ ਪਹਿਲਾਂ ਗ੍ਰਿਫਤਾਰ ਕੀਤੇ ਜਾ ਚੁੱਕੇ ਆ। ਪੰਜ ਇਹ ਆ ਤੇ ਹਜੇ ਗ੍ਰਿਫਤਾਰੀ ਵਾਸਤੇ ਹੋਰਾਂ ਦੇ ਛਾਪੇ ਮਾਰੇ ਜਾ ਰਹੇ ਨੇ।